ਮੋਦੀ ਤੇ ਭਗਵੰਤ ਮਾਨ ਸਰਕਾਰ ਦੀ ਅਰਥੀ ਸੜਦੀ ਆ ਗੋਲਡਨ ਗੇਟ ਤੇ। ਜਿਹੜੀ ਇੰਡਸਟਰੀ ਬੁੱਢੇ ਨਾਲੇ ਦਰਿਆਵਾਂ ਵਿੱਚ ਗੰਦਾ ਪਾਣੀ ਪਾਉਂਦੀ ਆ, ਜ਼ਮੀਨ ਹੇਠ ਗੰਦਾ ਪਾਉਣੀ ਆ, ਨੂੰ ਖੁੱਲੀਆਂ ਛੋਟਾਂ ਲੁਧਿਆਣੇ ਦੀ ਇਲੈਕਸ਼ਨ ਜਿੱਤਣ ਕਰਕੇ ਦੇ ਦਿੱਤੀਆਂ। ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ ਜਾਣਗੇ, ਆ ਮਜੀਠੇ 'ਚ ਪਤਾ ਲੱਗਾ ਆਉਣਗੇ, ਘੇਰ ਕੇ ਸਵਾਲ ਕਰਾਂਗੇ।
ਕਿਸਾਨਾਂ ਵੱਲੋਂ ਜਲ ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਸੋਧ ਐਕਟ 2024 ਵਿੱਚ ਸੋਧ ਕਰਨ ਤੇ ਗੈਸ ਦੀਆਂ ਕੀਮਤਾਂ ਵਧਾਉਣ ਲਈ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਪੁਤਲੇ ਫੂਕੇ ਗਏ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਇਸ ਮੌਕੇ ਕਿਹਾ ਕਿ ਸਰਕਾਰ ਵੱਲੋਂ ਲਗਾਤਾਰ ਕਿਸਾਨ ਵਿਰੋਧੀ ਤੇ ਪੰਜਾਬ ਵਿਰੋਧੀ ਅਮਲ ਕੇਂਦਰ ਦੀ ਭਾਜਪਾ ਸਰਕਾਰ ਦੇ ਇਸ਼ਾਰਿਆਂ ਤੇ ਕੀਤੇ ਜਾ ਰਹੇ ਹਨ। ਪੰਜਾਬ ਵਿੱਚ ਜਲ ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਸੋਧ ਐਕਟ 2024 ਵਿੱਚ ਸੋਧ ਕਰਕੇ ਕਾਰਖਾਨਿਆਂ ਨੂੰ ਪਾਣੀ ਪ੍ਰਦੂਸ਼ਣ ਦੀ ਖੁੱਲ੍ਹ ਦੇ ਦਿੱਤੀ ਗਈ ਹੈ। ਉਨ੍ਹਾਂ ਕਿਹਾ ਕਿ ਇਹ ਸਭ ਲੁਧਿਆਣਾ ਦੇ ਵਪਾਰੀਆਂ ਨੂੰ ਖੁਸ਼ ਕਰਨ ਲਈ ਕੀਤਾ ਗਿਆ ਹੈ, ਕਿਉਂਕਿ ਉੱਥੇ ਵੋਟਾਂ ਪੈਣੀਆਂ ਹਨ।
ਜਿਹੜਾ ਮੋਦੀ ਸਰਕਾਰ ਨੇ ਗੈਸ ਦੀਆਂ ਕੀਮਤਾਂ ਵਿੱਚ ਵਾਧਾ ਕੀਤਾ ਵਾ, ਔਰ ਇਹ ਤੋਂ ਅਗਾਂਹ ਜਿਹੜੀ ਭਗਵੰਤ ਮਾਨ ਸਰਕਾਰ ਆ, ਜਿਵੇਂ ਜਿਹੜਾ ਇਹਨਾਂ ਨੇ ਪੰਜਾਬੀਆਂ ਨੇ ਧ੍ਰੋਹ ਕਮਾਇਆ, ਇਹ ਲਗਾਤਾਰ ਜਾਰੀ ਰੱਖਾਂਗੇ ਇਹਦੇ ਖਿਲਾਫ ਅਸੀਂ। ਔਰ ਪੰਜਾਬੀਆਂ ਨਾਲ ਖਾਸ ਕਰਕੇ ਪਾਣੀ ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਸੋਧ ਐਕਟ 2024 ਵਿੱਚ ਇਹਨੇ ਕੇਂਦਰ ਦੇ ਕਹੇ ਤੇ ਬਦਲਾਅ ਲਿਆਂਦਾ। ਪਹਿਲੇ ਐਕਟ ਵਿੱਚ 1 ਤੋਂ 6 ਸਾਲ ਤੱਕ ਜਿਹੜਾ ਸੀਗਾ ਉਹ ਸਜ਼ਾ ਦਾ ਪ੍ਰਾਵਧਾਨ ਸੀਗਾ। ਹੁਣ ਇਹਨਾਂ 15 ਤੋਂ 75 ਲੱਖ ਤੱਕ ਦਾ ਜੁਰਮਾਨਾ ਕਰਤਾ। ਜਿਹੜੀ ਇੰਡਸਟਰੀ ਬੁੱਢੇ ਨਾਲੇ ਦਰਿਆਵਾਂ ਵਿੱਚ ਗੰਦਾ ਪਾਣੀ ਪਾਉਂਦੀ ਆ, ਜ਼ਮੀਨ ਹੇਠ ਗੰਦਾ ਪਾਉਣੀ ਆ, ਨੂੰ ਖੁੱਲੀਆਂ ਛੋਟਾਂ ਲੁਧਿਆਣੇ ਦੀ ਇਲੈਕਸ਼ਨ ਜਿੱਤਣ ਕਰਕੇ ਦੇ ਦਿੱਤੀਆਂ। ਸਾਡਾ ਇੰਡਸਟਰੀ ਨਾਲ ਕੋਈ ਵਿਰੋਧ ਨਹੀਂ। ਇੱਥੇ ਦੁਕਾਨਦਾਰਾਂ ਦੇ ਬੱਚੇ ਵੀ ਰਹਿਣੇ ਆ, ਇੱਥੇ ਮੁਲਾਜ਼ਮਾਂ ਦੇ ਬੱਚੇ ਵੀ, ਇੱਥੇ ਰੇਹੜੀ ਫੜ੍ਹੀ ਵਾਲਿਆਂ ਦੇ ਬੱਚੇ ਵੀ, ਇੰਡਸਟਰੀ ਦੇ ਵੀ। ਪੰਜਾਬ ਬਿਮਾਰੀਆਂ ਨਾਲ ਗ੍ਰਸਤ ਹੈਗਾ ਵਾ। ਇੱਥੇ ਪਿੰਡਾਂ ਦੇ ਵਿੱਚ ਕੈਂਸਰ ਦੇ ਮਰੀਜ਼, ਹੈਪੇਟਾਈਟਸ ਬੀ ਦੇ ਮਰੀਜ਼, ਸ਼ੂਗਰ ਦੇ ਮਰੀਜ਼ ਗੰਭੀਰ ਬਿਮਾਰੀਆਂ ਨਾਲ ਜੂਝ ਰਿਹਾ ਹੈ ਗੰਦੇ ਪਾਣੀ ਕਰਕੇ। ਇਸ ਕਰਕੇ ਇਹਦਾ ਵੀ ਪੁਤਲਾ ਫੂਕਿਆ। ਔਰ ਗਾਹਾਂ ਜਿਵੇਂ ਕੇਐਮਐਮ ਨੇ ਐਲਾਨ ਕੀਤਾ।
ਸਰਵਣ ਸਿੰਘ ਪੰਧੇਰ ਨੇ ਸਰਕਾਰ ਤੇ ਇਲਜ਼ਾਮ ਲਗਾਇਆ ਕਿ ਸਰਕਾਰ ਦੀ ਨਸ਼ਿਆਂ ਵਿਰੁੱਧ ਮੁਹਿੰਮ ਕੇਵਲ ਇੱਕ ਦਿਖਾਵਾ ਹੈ, ਜੋ ਕਿ ਮੀਡੀਆ ਨੂੰ ਆਕਰਸ਼ਿਤ ਕਰਕੇ ਆਪਣਾ ਸਿਆਸੀ ਲਾਭ ਲੈਣ ਲਈ ਕੀਤਾ ਜਾ ਰਿਹਾ ਹੈ। ਉਹਨਾਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਲੋਕਾਂ ਦੇ ਘਰਾਂ ਤੇ ਤੁਸੀਂ ਪੀਲਾ ਪੰਜਾ ਚਲਾ ਕੇ ਜੋ ਵਾਹ-ਵਾਹੀ ਖੱਟਣਾ ਚਾਹੁੰਦੇ ਹੋ, ਪੰਜਾਬ ਦੇ ਲੋਕ ਚੋਣਾਂ ਸਮੇਂ ਤੁਹਾਨੂੰ ਇਸ ਦਾ ਜਵਾਬ ਜ਼ਰੂਰ ਦੇਣਗੇ।
ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ ਜਾਣਗੇ, ਆ ਮਜੀਠੇ 'ਚ ਪਤਾ ਲੱਗਾ ਆਉਣਗੇ, ਘੇਰ ਕੇ ਸਵਾਲ ਕਰਾਂਗੇ ਵੀ ਕਿਉਂ ਪੁੱਟੇ ਕਿਸਾਨਾਂ ਦੇ ਮੋਰਚੇ, ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਤੁਹਾਡਾ ਸਟੈਂਡ ਕੀ ਆ? ਨਸ਼ਿਆਂ ਤੇ ਤੁਸੀਂ ਢੋਂਗ ਕਰ ਰਹੇ ਜੇ, ਕੋਈ ਸਪਲਾਈ ਲਾਈਨ ਟੁੱਟੀ ਨਹੀਂ ਹੈਗੀ। ਜਿਹੜਾ ਤੁਸੀਂ ਪੀਲਾ ਪੰਜਾ ਚਲਾ ਰਹੇ ਜੇ, ਇਹ ਉੱਤੇ ਕਿਸਾਨ, ਇਹ ਕੋਈ ਕਾਨੂੰਨ ਨਹੀਂ ਕਹਿੰਦਾ। ਹਾਂ, ਭਗਵੰਤ ਮਾਨ ਜੀ, ਜੇ ਤੁਹਾਡਾ ਬੁਲਡੋਜ਼ਰ ਚੱਲ ਰਿਹਾ, ਕੱਲ ਨੂੰ ਵੋਟਰਾਂ ਦਾ ਬੁਲਡੋਜ਼ਰ ਵੀ ਚੱਲਣਾ ਪੰਜਾਬੀਆਂ ਦਾ। ਉਹ ਤੁਹਾਡੇ ਨਾਲੋਂ ਤਗੜਾ ਹੋਣਾ। ਦੋ ਮਹਾਰਾਜੇ ਬੈਠੇ ਆ, ਇੱਕ ਪਟਿਆਲੇ ਦੇ ਮਹਾਰਾਜੇ ਦੀ ਪਟਿਆਲੇ 'ਚ, ਇੱਕ ਬਾਦਲਾਂ ਦਾ ਮਹਾਰਾਜਾ। ਹੁਣ ਸ਼ਤੌਦ ਦੇ ਮਹਾਰਾਜੇ ਦੀ ਵਾਰੀ ਆ। ਤੋ ਤੁਸੀਂ ਕੋਈ ਨਸ਼ਾਬੰਦੀ ਨਹੀਂ ਕਰ ਰਹੇ। ਗਵਰਨਰ ਦਾ ਮਾਰਚ ਸਿਰਫ ਮੀਡੀਆ ਨੂੰ ਅੰਗੇਜ ਕਰਨ ਵਾਸਤੇ ਆ, ਤੁਹਾਡੀ ਮਦਦ ਵਾਸਤੇ ਆ। ਇਸ ਤਰੀਕੇ ਨਾਲ ਮਾਰਚਾਂ ਨਾਲ ਨਸ਼ਾ ਬੰਦ ਨਹੀਂ ਹੋਣਾ। ਇਸ ਕਰਕੇ ਭਗਵੰਤ ਮਾਨ ਤੇ ਮੋਦੀ ਸਰਕਾਰ ਦੀਆਂ ਅਰਥੀਆਂ ਸਾੜ ਰਹੇ ਆ। ਧੰਨਵਾਦ।